ਮਿਲ ਜਾਣਗੇ ਹੋਰ ਜੀ।
ਇਦੋਂ ਹੀ ਵੱਡੇ ਮਿਲ ਜਾਣਗੇ।
ਇਸ ਤੋਂ ਵੀ ਵੱਡੇ ਦੇ ਦਾਂਗੇ ਜੀ।
ਸਿਰਫ 250 ਰੁਪਈਆ।
ਓਨਲੀ 250 ਰੁਪਏ ਜੀ।
250 ਰੁਪਏ, ਛੋਟਾ 200 ਦਾ ਦੇ ਦੂਗਾ, ਵੱਡਾ ਤੁਹਾਨੂੰ 250 ਦੇ ਦੂਗਾ, ਕੋਈ ਚੱਕਰ ਹੀ ਨਹੀਂ। ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਨਵੀਂ ਵੀਡੀਓ 'ਚ ਤੁਹਾਡੇ ਨਾਲ ਸਵਾਗਤ ਹੈ ਜੀ। ਅੱਜ ਆਪਾਂ ਕੰਮ ਦੀ ਵੀਡੀਓ ਪਾਇਆ ਕਰਾਂਗੇ ਤੇ ਪੈਂਦੀ ਨਾ ਪਹਿਲੀ ਪੈਂਦੀਆਂ ਨੇ। ਇਹ ਮਤਲਬ ਜਿਵੇਂ ਕੋਈ ਆਪਣੇ ਵੀਰ ਭਾਈ ਨੇ ਕੱਪੜਾ ਲੈਣਾ ਨਾ, ਦੜਬਾ ਤੁਹਾਨੂੰ ਨੇੜੇ ਪੈਂਦਾ ਦੜਬਾ, ਤੇ ਦੜਬੇ ਦੇ ਵਿੱਚ ਇੱਕ ਸ਼ਾਪ ਲੱਗਿਆ, ਤੁਹਾਨੂੰ ਦਿਖਾਉਣ ਚੱਲਦੇ ਆਪਾਂ, ਉੱਥੇ ਜਾ ਰਹੇ ਹਾਲੇ। ਫਿਲਹਾਲ ਤੁਹਾਨੂੰ ਸਾਰਿਆਂ ਨੂੰ ਵੀ ਦਿਖਾ ਦਿੰਦਾ ਵੀ 1000 ਕੁ ਰੁਪਿਆ ਖਰਚ ਕਰਕੇ ਨਾ ਤੁਸੀਂ ਸਰਦੀਆਂ ਦੇ ਸਾਰੇ ਕੱਪੜੇ ਲੈ ਜਾਓਗੇ। ਬਸ ਗੱਲ ਖਤਮ ਇੱਥੇ ਹੈ, ਲਾ ਲਓ ਹਿਸਾਬ ਹੁਣ। ਤੇ ਤੁਹਾਨੂੰ ਚੱਲਦੇ ਆ, ਰਸਤਾ ਦਿਖਾਉਂਦੇ ਆ ਕਿੱਥੋਂ ਦੀ ਕੀ ਕੁਛ ਹੈ ਨਹੀਂ, ਤੇ ਬਣੇ ਰਹੋ ਵੀਡੀਓ ਦੇ ਵਿੱਚ ਬਾਈ। ਪਹੁੰਚ ਗਏ ਮਿੱਤਰੋ ਲੋਕੇਸ਼ਨ ਤੇ ਦੜਬਾ, ਤੇ ਆਪਾਂ ਨੇ ਜਾਣਾ ਹੁਣ ਉਹ ਗਲੀ ਦੇ ਵਿੱਚ, ਉੱਥੇ ਆ ਲੌਂਗਲੀ ਫੈਸ਼ਨ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਕੀ ਕਹਿਣਾ ਬਾਬੂ, ਸਰਦੀਆਂ ਦੇ ਕੱਪੜੇ ਕਹਿੰਦੇ ਆ?
ਬਹੁਤ ਘੈਂਟ ਕਹਿੰਦੇ ਨੇ।
ਕਹਿੰਦੇ ਆ, ਚੱਲੀਏ ਫਿਰ ਹੁਣ ਆਪਾਂ। ਲਓ ਵੀ ਮਿੱਤਰੋ ਚੱਲਦੇ ਆ ਤੇ ਆਫਰ ਦੇਖਦੇ ਆ ਬਾਈ ਹੋਰਾਂ ਨੇ ਕਿਹੋ ਜਿਹੀ ਰੱਖੀ ਹੈਗੀ ਤੇ ਜਾਇਜ਼ ਰੇਟ ਦੇ ਵਿੱਚ ਕੱਪੜੇ ਦਿੰਦਾ।
ਚੱਲ ਚੱਲੀਏ।
ਚੱਲਦੇ ਆ ਫਟਾਫਟ, ਫਿਰ ਆਪਾਂ ਦੇਖਦੇ ਆ ਹਨਾ। ਚਲੋ ਚੱਲੀਏ। ਤੇ ਪਹਿਲਾਂ ਤਾਂ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਕੱਪੜਿਆਂ ਦੇ ਆਫਰ ਦੇਣੇ ਆ ਸਾਰਿਆਂ ਨੂੰ, ਵੀਡੀਓ ਦੇਖਣ ਲੱਗ ਰਹੇ ਨੇ, ਕਹਿੰਦੇ ਸਿਆਣ ਵਾਲਾ ਕੱਪੜਾ ਲੈਣਾ ਬਾਈ ਤੋਂ।
ਅੱਛਾ ਜੀ। ਹਾਂਜੀ, ਦੱਸੋ।
ਲੌਂਗਲੀ ਫੈਸ਼ਨ ਤੁਹਾਨੂੰ ਦਿਖਾਈ ਦਿੱਤੀ ਬਾਹਰੋਂ ਸ਼ਾਪ ਹਨਾ। ਭਰਾ ਕੋਲ ਹੁਣ ਗੱਲ ਕਰੋਗੇ ਕੱਪੜਾ ਕਿਹੋ ਜਿਹਾ ਤੇ ਰੇਟ ਕਿਹੋ ਜਿਹਾ। ਰੇਟ ਤਾਂ ਮਿੱਤਰੋ ਮੈਂ ਕਹਿੰਦਾ ਸਰੇ ਹੀ ਲਾ ਦਿੰਦੇ ਨੇ ਇਹ। ਪਹਿਲਾਂ ਵੀ ਇਹਨਾਂ ਨੇ ਆਫਰਾਂ ਚਲਾਈਆਂ ਨੇ ਤੇ ਅੱਜ ਆਪਾਂ ਨਵੀਂ ਨਵੀਂ ਆਈਟਮਾਂ ਲੈ ਕੇ ਆਏ ਹਨਾ।
ਹਾਂਜੀ।
ਦਿਖਾਈ ਇੱਕ ਵਾਰੀ ਸਾਰਿਆਂ ਨੂੰ।
ਹਾਂਜੀ ਹਾਂ।
ਅੱਜ ਕੱਲ੍ਹ ਚੱਲ ਰਿਹਾ ਇਹਦਾ ਮਾੜਾ, ਕਹਿੰਦੇ ਮੁੰਡੇ ਕਹਿੰਦੇ ਸਵੈਗ ਸ਼ਰਟਾਂ ਪਾਉਣੀਆਂ ਨੇ ਹੈਂ।
ਹਾਂਜੀ।
ਲੈ ਵੀ, ਇਹਦਾ ਇੱਕ ਫਾਇਦਾ ਹੁੰਦਾ ਮਨਜਿੰਦਰ ਦਾ, ਉਰੇ ਜੇ ਤੁਸੀਂ ਉਰੇ ਦੁਕਾਨ ਤੇ ਆਏ ਹੋ, ਇਹ ਤੁਹਾਨੂੰ ਇੱਕੋ ਮੁੱਲ ਦੇ ਵਿੱਚ ਤੁਹਾਨੂੰ ਵੈਰਾਈਟੀ ਬੜੀ ਤਕੜੀ ਦੇ ਜਾਂਦਾ। ਹੁਣ ਮੰਨ ਕੇ ਚੱਲੋ ਕਿਸੇ ਆਪਣੇ ਵੀਰ ਭਾਈ ਨੇ ਸਵੈਗ ਸ਼ਰਟ ਲੈਣੀ ਹੈ, ਇਹਦਾ ਆਪਾਂ ਕਿੰਨਾ ਰੇਟ ਕਰ ਦਿੰਦੇ ਹੁੰਦੇ ਆ?
399 ਜੀ।
399 ਨੂੰ ਤੁਸੀਂ ਕਹੋਗੇ। ਇਹਦੇ ਵਿੱਚ ਆਪਸ਼ਨ ਦੇਖੋ, 399 ਰੁਪਏ ਲਾਉਣੇ ਨੇ। ਆਹ ਰੈਕ ਭਰੇ ਪਏ ਨੇ ਦੋ, ਕੱਲਾ ਇਹ ਨਹੀਂ, ਮਾਲ ਉੱਪਰ ਛੱਤ ਤੇ ਪਿਆ ਵਾਧੂ।
ਹਾਂਜੀ।
ਇਹ ਨਾ ਕਹੋ ਕਿ ਮੁੱਕ ਜੂ, ਖਤਮ ਖਤਮ ਕੋਈ ਨਹੀਂ ਹੁੰਦਾ, ਫੁੱਲ ਚੱਲੂਗਾ। 399 ਰੁਪਏ ਦੇ ਵਿੱਚ ਇਹ ਚੱਲ ਪਿਆ ਆਪਣੀ ਗੋਲ ਗਲਾਮੀ ਵਾਲੀ ਹਨਾ, ਸਵੈਗ ਸ਼ਰਟ ਕਹਿ ਦਿੰਦੇ ਆ।
ਹਾਂਜੀ।
ਤੇ ਇਹ 399 ਰੁਪਏ ਦੇ ਵਿੱਚ ਹੀ ਇਹ ਤੁਹਾਨੂੰ ਦੇ ਦੂਗਾ। ਆ ਜਿੱਪ ਵਾਲੀ ਵੀ, ਜਿਹੜੇ ਆਪਾਂ ਹਾਫ ਜਿੱਪਰ ਦੀ ਗੱਲ ਕਰ ਲੈਂਦੇ, ਇਹ ਵੀ 399 ਹਨਾ।
399 ਜੀ।
ਤੇ ਅੱਛਾ ਕਿਸੇ ਨੇ ਟੋਪੇ ਵਾਲਾ ਲੈਣਾ ਹੁੰਦਾ ਜਿਹੜਾ ਉਹ,
ਹਾਂਜੀ ਹਾਂ, ਲਓ ਕੈਪ ਵਾਲੇ ਮਿਲ ਜਾਣਗੇ ਜੀ।
ਇਹ ਵੀ 399 ਰਹੂਗਾ।
399। ਦੇਖੋ, ਬੈਕ ਪ੍ਰਿੰਟ ਹੋਏਗਾ, ਬਾਹਾਂ 'ਤੇ ਪ੍ਰਿੰਟ ਹੋਏਗਾ, ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ ਸਾਰੇ।
ਹਾਂ, ਅਲੱਗ-ਅਲੱਗ ਮਿਲਣਗੇ। ਤੇ ਇਹਦੇ ਵਿੱਚ ਇੱਕ ਭਰਾ ਕਹਿ ਦੇਣਗੇ ਕਿ ਬਈ ਸਾਈਜ਼ ਕਿਹੜੇ ਕਿਹੜੇ ਹੁੰਦੇ ਨੇ, ਕਿਉਂਕਿ ਕਿਸੇ ਦਾ ਸਰੀਰ ਪਤਲਾ ਹੁੰਦਾ, ਕੋਈ ਮੋਟਾ ਹੁੰਦਾ ਨਾ, ਇਹਦੇ ਵਿੱਚ ਫਿਰ ਸਾਈਜ਼ ਕਿਹੜੇ ਕਿਹੜੇ?
ਹਾਂਜੀ ਹਾਂ। ਇਹ 'ਚ ਮੰਨ ਲਓ ਸਾਈਜ਼ ਆਉਂਦੇ ਨੇ M, L, XL।
M, L, XL।
ਹਾਂ, ਜਿਹੜੇ ਭਰਾ ਨੇ ਲੈਣੀ ਮੰਨ ਲਓ XXL, 3XL, ਉਹਦੇ ਬਸ ਰੇਟ 50 ਘਰੇ ਵੱਧ ਜਾਂਦੇ ਨੇ ਜੀ।
ਹਾਂ, 50 ਰੁਪਏ ਬਸ, ਬਸ 50 ਰੁਪਏ ਦੇ ਫਰਕ ਦੇ ਨਾਲ ਯਾਰ ਤੁਹਾਨੂੰ ਵੀ ਦੇ ਦੂੰ।
ਹਾਂਜੀ ਹਾਂ, ਬਸ 50 ਰੁਪਏ ਜੀ।
ਚਲੋ ਯਾਰ ਉਹ ਚ ਮੈਂ ਆਫਰ ਕਰਵਾ ਦੂੰਗਾ, ਠੀਕ ਹੈ, ਕੋਈ ਚੱਕਰ ਨਹੀਂ। ਆਪਣੇ ਪੇਜ ਦਾ ਫੋਲੋ ਕਰਕੇ ਆ ਜਾਓਗੇ ਯਾਰ, ਉਹ ਵੀ ਕਰਵਾ ਦੂੰਗਾ। ਹੋਰ ਦੱਸੋ, ਇੰਨਾ ਕਰਾ ਦੂੰ ਤੁਹਾਡੇ ਵਾਸਤੇ। ਔਰ ਜਿੰਨਾ ਨੇ ਲੈਣੀ ਹੈ ਨਾ, ਤੁਹਾਨੂੰ ਹੋਰ ਚੀਜ਼ਾਂ ਦਿਖਾ ਦਿੰਦਾ ਬਾਈ। ਆਹ ਸਾਰਾ ਸਟਾਕ, ਵੈਸੇ ਕੋਟੀਆਂ ਹੀ ਪਈਆਂ ਨੇ ਆਪਣੇ ਕੋਲ ਨਾ ਹੁਣ।
ਕੋਟੀ, ਹਾਂ, ਕੋਟੀ ਲੈ ਲਓ, ਚਾਹੇ ਗੋਲ ਗੋਲਾ ਲੈ ਲਓ, ਚਾਹੇ ਲੈ ਲਓ ਜਿੱਪਰ ਵਾਲੀ ਜੀ, ਓਨਲੀ 250 ਰੁਪਏ।
ਹਾਂ ਲੈ ਕੋਟੀ ਲੈ ਜਾਓ ਮਿੱਤਰੋ ਭਰਾ ਕੋਲੋਂ ਸਿਰਫ 250 ਰੁਪਏ ਦੀ। ਇਹਦਾ ਫ੍ਰੀ ਸਾਈਜ਼ ਹੁੰਦੇ ਨੇ ਤਾਂ ਅਪਰੋਕਸੀਮੇਟ ਸਾਰਿਆਂ ਦੇ ਆਈ ਜਾਂਦੀਆਂ ਨੇ, ਆਈ ਜਾਂਦੇ ਨੇ।
ਆ ਹੀ ਜਾਂਦਾ ਜੀ ਤਾਂ।
ਹੁਣ ਚ ਕਹਿੰਦੇ ਨੇ ਮੁੰਡੇ, ਕਹਿੰਦੇ ਟਰੈਕ ਸੂਟ ਪਾਉਣੇ ਆ ਹੈਂ ਇੱਕੋ ਰੰਗ ਦੇ, ਸਭ ਤੋਂ ਪਹਿਲਾਂ ਤਾਂ ਕੱਪੜੇ ਦੀ ਗੱਲ ਕਰ ਲਓ, ਸਟੱਫ ਦੀ।
ਹਾਂਜੀ ਹਾਂ। ਇੱਕੋ ਰੰਗ ਜੀ। ਕੱਪੜਾ ਹੈਗਾ ਤੇ ਵਿੰਡਸ਼ਰ ਦਾ ਕੱਪੜਾ ਲੱਗਿਆ ਜੀ, ਗਰਮ ਕੱਪੜਾ ਹੁੰਦਾ ਇਹ।
ਹੁਣ ਜੇ ਤਾਂ ਤੁਸੀਂ ਬਾਈ ਊਂ ਕਿਤੇ ਵੀ ਬਾਗੇ ਲੈਣ, ਮੈਂ ਚਲੋ ਇਹ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਰੇਟ ਟਰਾਈ ਕਰਕੇ ਫੇਰ ਆ ਜਾਓ। ਹੁਣ ਜੇ ਮਾਰਕੀਟ ਲੈਣ ਬਾਗੇ ਬੰਦੇ, ਕਿਸੇ ਨੇ 1000 ਰੁਪਇਆ ਕਹਿ ਦੇਣਾ, ਚੱਲ ਉਹਨੇ 100 ਰੁਪਇਆ ਡਿਸਕਾਊਂਟ ਦੇਣਾ, ਕਹਿੰਦਾ 900 ਦਾ ਲੈ ਜਾਓ।
ਹਾਂਜੀ ਹਾਂ।
ਹੁਣ ਫੇਰ ਵੀ ਤੁਸੀਂ ਲੜ ਝਗੜ ਕੇ ਕਹੋਗੇ 800 ਰੁਪਇਆ ਦੇ ਦਿਓ। ਇੱਥੇ ਦਾ ਰੇਟ ਸੁਣ ਕੇ ਤੁਸੀਂ ਉਰੀ ਆਉਂਗੇ, ਕਿਤੇ ਹੋਰ ਕੋਲ ਨਹੀਂ ਜਾਓਗੇ। ਅੱਛਾ, ਜੇ ਕਿਸੇ ਨੇ ਟਰੈਕ ਸੂਟ ਲੈਣਾ, ਆਪਾਂ ਸਭ ਤੋਂ ਪਹਿਲਾਂ ਤਾਂ ਸਾਈਜ਼ ਮੈਟਰ ਕਰਦਾ ਹੁੰਦਾ, ਕਿੰਨੇ ਤੋਂ ਲੈ ਕੇ ਕਿੰਨੇ ਸਾਈਜ਼ ਤੱਕ ਆਪਣੇ ਕੋਲ ਪਏ ਨੇ?
ਹਾਂਜੀ। ਇਹ 'ਚ ਸਾਈਜ਼ M, L, XL ਜੀ।
M, L, XL ਤਿੰਨ ਸਾਈਜ਼ ਪਏ ਨੇ।
ਹਾਂਜੀ, ਤਿੰਨ ਸਾਈਜ਼ ਜੀ।
ਰੇਟ ਕੀ ਰਹੂਗਾ ਟਰੈਕ ਸੂਟ ਦਾ?
ਰੇਟ ਓਨਲੀ 599 ਰੁਪਏ ਜੀ।
ਸੁਣ ਰਹੇ ਹੋ, ਟਰੈਕ ਸੂਟ ਦਾ ਰੇਟ 599 ਰੁਪਏ। ਅੱਛਾ, ਜਿਹੜੇ ਵੀਰ ਭਾਈ ਨੇ ਮੰਗਵਾਉਣਾ ਵੀ ਹੈ ਨਾ, ਇਹਦਾ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ ਆਪਣੇ ਭਰਾ ਦਾ। ਤੁਸੀਂ ਕੁਰੀਅਰ ਕਰ ਦਾਂਗੇ?
ਹਾਂਜੀ ਹਾਂ, ਕਰ ਦਾਂਗੇ ਜੀ।
ਕੁਰੀਅਰ ਕਰਾ ਦਾਂਗੇ, ਕੋਈ ਚੱਕਰ ਨਹੀਂ। ਇਹਦੇ ਵਿੱਚ ਕਲਰ ਕਿੰਨੇ ਕੁ ਨੇ ਆਪਣੇ ਕੋਲ ਟਰੈਕ ਸੂਟਾਂ ਦੇ ਵਿੱਚ?
ਇਹ 'ਚ ਕਲਰ 5-6 ਮਿਲ ਜਾਂਦੇ ਨੇ ਜੀ।
5-6 ਕਲਰ ਮਿਲ ਜਾਂਦੇ ਨੇ।
ਹਾਂਜੀ ਹਾਂ।
ਆ ਜਾਓ ਬਾਈ ਯਾਰ, ਵਧੀਆ ਸੋਹਣੇ ਨੇ ਯਾਰ, ਇਹ ਨਹੀਂ ਹੈ ਕਿ ਉਹਨਾਂ ਉਹੀ ਨੇਗੇ, ਕੱਪੜਾ ਵੀ ਵਧੀਆ, ਕਲਰ ਵੀ ਸੋਹਣੇ ਆ, ਤੁਹਾਡੇ ਸਾਹਮਣੇ ਪਏ ਨੇ।
ਹਾਂਜੀ
ਬਾਕੀ ਆ ਬਲੈਕ ਸ਼ਰਟ ਪਏ ਨੇ। ਅੱਛਾ, ਇਹ ਤਾਂ ਚਲੋ ਟਰੈਕ ਸੂਟ ਹੋ ਗਏ, ਕਿਸੇ ਆਪਣੇ ਭਰਾ ਨੇ ਗਰਮ ਲੋਰਾਂ ਲੈਣੀਆਂ ਹੁਣ ਫਿਰ?
ਹਾਂਜੀ। ਸਭ ਤੋਂ ਵੱਡਾ ਆਫਰ ਆਪਣਾ ਲੋਅਰ 'ਤੇ ਲੱਗਿਆ ਹੋਇਆ ਜੀ।
ਪਰ ਉਹ ਕੌਣ ਦੱਸਿਆ ਫਿਰ? ਉਹ ਲਓ ਪਹਿਲਾਂ ਦੱਸਣਾ ਸੀ ਨਾ ਬਾਈ, ਜੇ ਲੋਰਾਂ ਚੱਲੇ ਸੀ।
ਹਾਂਜੀ ਹਾਂ। ਹਾਂਜੀ, ਤੁਸੀਂ ਲੋਅਰ ਦੇਖੋ ਜੀ, ਲੋਅਰ ਮਿਲ ਜੇਗੀ ਤੇ ਸਾਈਜ਼ ਮਿਲ ਜਾਣਗੇ ਐਮ ਤੋਂ ਲੈ ਕੇ ਐਕਸਲ ਸਾਈਜ਼ ਤੱਕ 200 ਰੁਪਏ।
ਹਾਂ,
ਉਸ ਤੋਂ ਬਾਅਦ ਓਵਰ ਸਾਈਜ਼ ਨੇ 250 ਰੁਪਏ ਚ ਆ ਜਾਂਦੇ ਨੇ ਜੀ।
200 250 ਚ ਦੇ ਦਾਂਗੇ, ਲੋਅਰ ਦੇ ਦਾਂਗੇ ਫਾਰ ਵਾਲੀ।
ਹਾਂਜੀ ਹਾਂ। ਲੋਅਰ ਦੇਖੋ, ਅੰਦਰ ਫਰ ਲੱਗੀ ਹੋਈ ਵਧੀਆ ਜੀ, ਫੁੱਲ ਗਰਮ ਹੈ ਜੀ।
ਇੱਕ ਵੱਡਾ ਸਾਈਜ਼ ਚੱਕ ਕੇ ਦਿਖਾ ਦਿਓ, ਕਈ ਭਰਾ ਕਹਿੰਦੇ ਨੇ ਕਿ ਛੋਟੇ, ਜਿਵੇਂ ਹੁਣ ਇਹ ਹੈ, ਇਹ ਕਿਹੜਾ ਸਾਈਜ਼ ਆ ਗਿਆ ਆਪਣਾ?
ਹਾਂਜੀ ਹਾਂ।
ਐਮ ਐਲ ਹੈ?
ਇਹ ਸਾਈਜ਼ ਐਮ ਹੈ ਜੀ।
ਐਮ ਆ ਗਿਆ।
ਹਾਂਜੀ ਹਾਂ। ਇਹ 'ਚ ਸਾਈਜ਼ ਵੱਡੇ ਮਿਲ ਜਾਣਗੇ ਸਾਰੇ ਜੀ।
ਆ ਗਿਆ ਆਪਣਾ, ਇਹ ਆ ਗਿਆ ਆਪਣਾ ਬਈ 3XL size ਆ ਬਈ, ਆ ਦੇਖ ਲਓ 3XL size ਵਧੀਆ ਯਾਰ ਹਨਾ, ਫਰ ਵਾਲਾ ਲੱਗਿਆ।
ਇਹ ਹਾਂ, ਇਸ ਤੋਂ ਵੀ ਵੱਡੇ ਸਾਈਜ਼ ਮਿਲ ਜਾਣਗੇ ਹੋਰ ਜੀ।
ਇਦੋਂ ਹੀ ਵੱਡੇ ਮਿਲ ਜਾਣਗੇ, ਸਿਰਫ 250 ਰੁਪਈਆ।
ਇਸ ਤੋਂ ਵੀ ਵੱਡੇ ਦੇ ਦਾਂਗੇ ਜੀ। ਓਨਲੀ 250 ਰੁਪਏ ਜੀ।
250 ਰੁਪਏ, ਛੋਟਾ 200 ਦਾ ਦੇ ਦੂਗਾ, ਵੱਡਾ ਤੁਹਾਨੂੰ 250 ਦਾ ਦੇ ਦੂਗਾ, ਕੋਈ ਚੱਕਰ ਹੀ ਨਹੀਂ। ਇਸ ਤੋਂ ਇਲਾਵਾ ਕੱਪੜੇ ਦੀ ਵੈਰਾਈਟੀ ਬਹੁਤ ਪਈ ਆ, ਦੇਖ ਲਓ ਤੁਹਾਡੇ ਸਾਹਮਣੇ ਆ,
ਹਾਂਜੀ ਹਾਂ। ਇਸ ਤੋਂ ਇਲਾਵਾ ਫੈਂਸੀ ਆਈਟਮ ਬਹੁਤ ਮਿਲ ਜਾਣਗੀਆਂ ਆਪਣੇ ਕੋਲ ਜੀ।
ਮਿਲ ਜੂਗਾ, ਆ ਜਾਣਾ।
ਹਾਂਜੀ ਹਾਂ।
ਰੇਟ ਮਿੱਤਰੋ ਜਾਇਜ਼ ਨੇਗੇ ਤੇ ਆ ਜਾਓ, ਕੋਈ ਚੱਕਰ ਨਹੀਂ। ਨਾਮ ਸ਼ਾਪ ਦੱਸਤਾ, ਲੌਂਗ ਲਿਵ ਫੈਸ਼ਨ ਦੜਬਾ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਬਾਕੀ ਕਿਸੇ ਵੀਰ ਭਾਈ ਨੇ ਮੰਗਵਾਉਣੇ ਨੂੰ ਉਹ ਵੀ ਕੰਟੈਕਟ ਕਰ ਲਓ। ਜੇ ਕਿਸੇ ਨੇ ਉਰੇ ਆਉਣਾ ਹੋਵੇ ਹਨਾ, ਵੀ ਆਪਾਂ ਸਵੇਰੇ ਸ਼ਾਪ ਕਿੰਨੇ ਕੁ ਵਜੇ ਓਪਨ ਕਰ ਦਿੰਦੇ ਹੈਗੇ?
ਹਾਂਜੀ। ਸਵੇਰੇ ਆਪਣੀ ਸ਼ਾਪ 9 ਵਜੇ ਓਪਨ ਹੋ ਜਾਂਦੀ ਹੈ ਜੀ, ਸ਼ਾਮ ਨੂੰ 6 ਵਜੇ ਤੱਕ ਜੀ।
9 ਵਜੇ ਹੋ ਜਾਂਦੇ, ਸ਼ਾਮ ਨੂੰ 6 ਵਜੇ ਤੱਕ ਹੁੰਦੀ ਹੈ ਮਿੱਤਰੋ। ਕਰ ਲਿਓ ਕੰਟੈਕਟ ਬਾਈ। ਬਾਕੀ ਸਾਰੇ ਵੀਰ ਭਾਈ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਸ਼ੇਅਰ ਕਰ ਦਿਆ ਕਰੋ ਤਾਂ ਜੋ ਆਪਣੇ ਕਈ ਵਾਰ ਕਈ ਭਰਾਵਾਂ ਦੇ ਪੈਸੇ ਬਹੁਤ ਜ਼ਿਆਦਾ ਬਚ ਜਾਂਦੇ ਨੇ ਮਿੱਤਰੋ ਇਹ ਚੱਕਰ ਦੇ ਵਿੱਚ, ਤਾਂ ਕਰਕੇ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਾਈ।